ਹਾਂਜੀ ਬਈ, ਕੀ ਹਾਲ ਹੈ? ਲਓ ਤੁਹਾਨੂੰ ਦਿਖਾਉਣਾ LCBO, Liquor Control Board of Ontario, ਮੈਨੂੰ ਲੱਗਦਾ ਸ਼ਾਇਦ ਇਹਦਾ ਪੂਰਾ ਮਤਲਬ ਇਹੀ ਹੋਣਾ। ਪਤੰਦਰਾਂ ਨੇ ਠੇਕਾ ਕੀ ਬਣਾਇਆ, ਠੇਕਾ ਹੀ ਏਡਾ ਵੱਡਾ ਵੀ ਪੂਰੇ ਮਾਲ ਜਿੱਡਾ ਹੈ ਨਾ, ਉੱਥੋਂ ਲੈ ਕੇ ਇੱਧਰਲੇ ਪਾਸੇ ਨੂੰ ਸ਼ੁਰੂ ਕਰ ਗਏ ਤਾਂ। ਤੇ ਇੱਧਰ ਹੈਗੇ ਆ ਇਹ ਸਾਰੇ ਪਲਾਜ਼ੇ ਆ। ਦੇਖ ਲਾ, ਜਿਹੋ ਜਿਹੇ ਆਪਣੇ ਪੰਜਾਬੀਆਂ ਦੇ ਨਾਂ ਹੁੰਦੇ ਨਾ, ਰੱਬਾ ਵੇ ਲੈ, ਇਹਦਾ ਨਾਂ ਵੀ ਰੱਖ ਦਿੱਤਾ ਇਹਨਾਂ ਨੇ ਰੱਬਾ 24 ਸਬਵੇ, ਠੀਕ ਹੈ। ਵੈਸੇ ਇੱਥੇ ਉਹੀ ਗੱਲ ਹੈ, ਜਿਵੇਂ ਕਪਲ ਕਹਿੰਦਾ ਹੁੰਦਾ ਵੀ ਇੱਥੇ ਗੋਰਾ ਵੈਸੇ ਔਖਾ ਹੀ ਲੱਭੂਗਾ, ਠੀਕ ਹੈ। ਸਾਰੇ ਬੰਦੇ ਨਹੀਂ ਉਹ ਗੋਰਾ ਲੱਭ ਗਿਆ, ਲੈ, ਐਵੇਂ ਕਹੀ ਜਾਂਦਾ ਗੋਰਾ ਔਖਾ ਲੱਭਦਾ, ਆ ਜਾਂਦਾ ਗੰਜਾ ਜਿਹਾ ਗੋਰਾ ਹੀ ਆ ਬਈ ਜਮਾਂ, ਇਹ ਪੱਕੀ ਗੱਲ ਹੈ, ਠੀਕ ਹੈ। ਸੋ ਇੱਧਰਲੇ ਪਾਸੇ ਵੈਸੇ ਇਹਨਾਂ ਪਲਾਜ਼ਿਆਂ ਤੇ ਮੂਸੇਵਾਲੇ ਨੇ ਬਹੁਤ ਗਾਣੇ ਲਿਖੇ ਆ। ਵੈਸੇ ਇੱਥੇ ਜਿੱਦਾਂ ਬਰੈਂਪਟਨ ਫਿਲਹਾਲ ਮੈਂ ਹੈਗਾ ਇੱਧਰਲੇ ਪਾਸੇ, ਤਾਂ ਆ ਗਏ ਬਈ, ਜਿਹੜਾ ਬੰਦਾ ਇਹਨਾਂ ਦੇ ਫਸ ਗਿਆ ਨਾ, ਦੰਦਾਂ ਦਾ ਇਲਾਜ ਤਾਂ ਇੱਥੇ ਇੰਨਾ ਮਹਿੰਗਾ ਵੀ ਪੁੱਛ ਨਹੀਂ ਸਕਦੇ। ਤੇ ਲਓ ਬੰਦੇ ਆਪਣੇ ਵੀ ਦਿਖਾ ਦਿੰਦੇ ਆ ਤੁਰੇ ਫਿਰਦੇ ਨਾ। ਸੋ ਡੋਮੀਨੋਜ਼ ਵਾਲਿਆਂ ਦੇ ਆ। ਤੇ ਵੈਸੇ ਨਾਰਮਲ ਆਪਾਂ ਘਰ ਹੀ ਦੇਖਦੇ ਆ, ਪਰ ਇੱਥੇ ਅਪਾਰਟਮੈਂਟ ਵੀ ਬਹੁਤ ਹੈ। ਹੁਣ ਮੰਨ ਲਾ ਜਿਹੜਾ ਹੈਗਾ ਇਹਨਾਂ 'ਚ ਰਹਿਣ ਵਾਸਤੇ। ਤੇ ਇੱਧਰਲੇ ਪਾਸੇ ਹੈਗਾ ਬੈਸਟ ਵੇ, ਠੀਕ ਹੈ, ਖੁੱਲ੍ਹਾ ਹੀ ਕੰਮ ਹੈ। ਇੱਕ ਗੱਲ ਹੈਗੀ, ਇੱਥੇ ਪਾਰਕਿੰਗਾਂ ਫ੍ਰੀ ਹੁੰਦੀਆਂ, ਚੱਲ ਇੰਨਾ ਕੁ ਹੈਗਾ ਜ਼ਰੂਰ ਵੀ ਨਾਰਮਲ। ਵੈਸੇ ਹੁਣ ਇਦਾਂ ਦੇ ਜਿਹੜੇ ਪਲਾਜ਼ੇ ਆ, ਠੀਕ ਹੈ, ਹੁਣ ਲਗਭਗ ਆਪਾਂ ਕਹੀਏ ਆਪਣੇ ਹੀ ਬਥੇਰੇ ਖੁੱਲ੍ਹ ਗਏ ਆ। ਖਾਸ ਕਰਕੇ ਬਠਿੰਡੇ ਵਾਲੇ ਪਾਸੇ ਤਾਂ ਸਾਡੇ ਮੈਨੂੰ ਲੱਗਦਾ ਨੇੜੇ ਨੇੜੇ ਪੰਜ ਪੰਜ, ਪੰਜ ਸੱਤ ਸੱਤ ਖੁੱਲ੍ਹ ਗਏ ਨਾ। ਸੋ ਮੈਨੂੰ ਲੱਗਦਾ ਇੱਥੋਂ ਹੀ ਲਿੱਤਾ ਉਹਨਾਂ ਨੇ ਵੀ ਆਈਡੀਆ ਸਾਰੇ ਦਾ ਸਾਰਾ ਵੀ ਕਿੱਧਰ ਕੀ ਕਰ ਗਏ। ਮੈਂ ਕਿਹਾ ਚੱਲ ਇੱਧਰ ਆਇਆ ਤਾਂ ਤੁਹਾਨੂੰ ਦਿਖਾ ਕੇ ਭਾਈ। ਸੋ ਇਹਦੇ ਵਾਸਤੇ ਹੀ ਆ ਭਾਈ ਜਿਹੜੀ ਦੁਨੀਆ ਆ ਦੇਖ ਲਓ। ਇੱਕ ਗੱਲ ਇਹ ਆ, ਕਾਲਾ ਕੱਢ ਦੇਣਾ ਧੂੰਆਂ, ਹਨਾ। ਇਹ ਆਉਂਦਾ ਮੰਦਰ, ਇਹਨਾਂ ਨੂੰ ਕਾਲਾ ਕੇ ਪਤਾ ਲੱਗ ਜਾਂਦਾ, ਇਹਨਾਂ ਨੂੰ ਸਰਪੰਚ ਸਰਪੰਚ ਕਹਿੰਦੇ ਇੱਥੇ ਲੋ ਜਵਾਕ, ਠੀਕ ਆ। ਤੇ ਬਾਕੀ ਇੱਧਰ ਸਿਸਟਮ ਔਖਾ ਹੀ ਹੈ। ਲੈ, ਨਾਲ ਜਵਾਕਾਂ ਨੂੰ ਨਾਲ ਲੈ ਕੇ ਦਾਰੂ ਦੂਰੂ ਪੀ ਜਾਂਦੇ ਰਹਿੰਦੇ ਹੈ। ਇਦਾਂ ਜਿਹਾ ਯਾਰ, ਵੈਸੇ ਹਰਾ ਭਰਾ ਕਹਾਣੀ ਠੀਕ ਹੈ ਤੇ ਐਡਾ ਨੀਗਾ। ਆ ਬੀਬੀ ਚਲੀ ਦਾਰੂ ਲੈਣ, ਇਹ ਤਾਂ ਫਿਰ ਔਖਾ ਕੰਮ ਹੈ। ਚਲੋ ਫਿਰ ਇਧਰਲੇ ਪਾਸੇ ਬਾਬਾ ਸੈਰ ਕਰਦਾ ਫਿਰਦਾ ਤੇ ਬੀਬੀ LCBO ਚ ਵੜ ਗਈ ਹੈ। ਤੇ ਇਧਰਲੇ ਪਾਸੇ ਨੂੰ ਜੇ ਹੋਰ ਚੀਜ਼ਾਂ ਦਿਖਾਂਗੇ, ਗ੍ਰੀਨਰੀ ਬਹੁਤ ਆ ਭਾਈ, ਠੀਕ ਹੈ। ਆ 3 ਕੁ ਮਹੀਨੇ ਦਾ ਹੁਣ ਹਰਾ ਭਰਾ ਰਹਿਣਾ, ਨਹੀਂ ਤਾਂ ਆਹੀ ਵਿੱਦਿਆ ਭਲਾਈ ਦੇ ਬੂਟੇ ਜਿਹੇ ਨਜ਼ਰ ਆਈ ਜਾਂਦੇ ਰਹਿੰਦੇ ਆ। ਉਹ ਠੀਕ ਆ ਭਾਈ। ਇਹਨਾਂ ਦੀ ਜਿਹੜੀ ਨੈਸ਼ਨਲ ਗੇਮ ਆ, ਉਹ ਹੈਗੀ ਆਹ ਆਈਸ ਹਾਕੀ। ਇੱਥੇ ਜਿਹੜਾ ਹੈਗਾ ਇਹ, ਇਹਨੂੰ ਬਹੁਤ ਦੇਖਦੇ ਆ ਲੋਕ ਬਈ ਇੱਥੋਂ ਦੇ, ਠੀਕ ਆ, ਕਿਉਂਕਿ ਇੱਥੇ ਬਰਫ਼ ਬੁਰਫ ਪੈਂਦੇ ਆ, ਖੇਡਦੇ ਇਹ ਹੋਣੇ ਹਨਾ। ਸੋ ਮੈਂ ਕਿਹਾ ਚੱਲ ਤੁਹਾਨੂੰ ਜਿੰਨਾ ਕੁ ਦਿਖਾ ਕੇ ਉਹਨਾਂ ਦਾ। ਤਾਰਾਂ ਆਪਣਾ ਵਾਲਾ ਕੰਮ ਹੀ ਹੈ ਖੰਭਿਆਂ ਤੇ ਲੌਂਕਣ ਵਾਲਾ, ਪਰ ਇਹ ਬੱਸਾਂ ਗਲਾਂ 'ਚ ਨਹੀਂ ਪੈਂਦੀਆਂ, ਥੋੜ੍ਹੇ ਉੱਚੇ ਆ ਖੰਭੇ ਇਹਨਾਂ ਦੇ। ਖੰਭੇ ਕੀ ਆ, ਪਤੰਦਰਾਂ ਨੇ ਦਰਖਤ ਹੀ ਵੱਢ ਵੱਢ ਕੇ ਲਾਏ ਵੇ ਆ ਪੂਰੇ ਦੇ ਪੂਰੇ। ਮੰਨ ਲਾ ਜਿੱਡਾ ਦਰਖਤ ਓਡਾ ਖੰਭਾ ਹਨਾ। ਸੋ ਤਾਰਾਂ ਓਪਨ ਹੀ ਆ ਬਈ ਇੱਥੇ। ਆਹ ਦਰਖਤਾਂ ਦੇ ਹੁਣ ਕਈ ਤਰ੍ਹਾਂ ਦੇ ਰੰਗ ਰੁੰਗ ਨਿਕਲੇ, ਚਲੋ ਹੁਣ ਸੋਹਣਾ ਲੱਗਦਾ ਵੈਸੇ ਦੇਖਣ ਨੂੰ। ਆ ਇਦਾਂ ਦਾ ਬਰੈਂਪਟਨ ਯਾਰ, ਜਿਹੋ ਜਿਹਾ ਦੇਖੀ ਜਾਣਾ, ਠੀਕ ਹੈ ਵੀ ਐਡਾ ਜਿੱਡਾ ਰੌਲਾ ਓਡੀ ਗੱਲ ਨਹੀਂ, ਮੈਂ ਤੁਹਾਨੂੰ ਸਹੀ ਦੱਸਾਂ, ਜੇ ਮੈਂ ਮੋਟੇ ਤੌਰ ਤੇ ਆਪਦੇ ਹਿਸਾਬ ਨਾਲ ਕਹਾਂ, ਠੀਕ ਹੈ, ਲਗਭਗ ਸਾਰੇ ਦੇਸ਼ਾਂ 'ਚ ਇਦਾਂ ਹੀ ਹੈ ਕੰਮ, ਇਹ ਕੋਈ ਖਾਸ ਨਹੀਂ ਵੀ ਭਾਈ ਇੱਥੇ ਹੀ ਹੋਇਆ ਜ਼ਰੂਰੀ ਹੈ।